ਸਮਾਂ ਦੇ ਰਿਹਾ। ਕੀ ਦੇ ਰਿਹਾ ਹੈ? ਸਮਾਂ ਦੇ ਰਿਹਾ। ਸਮਾਂ ਕਿਸ ਲਈ ਦੇ ਰਿਹਾ ਹੈ? ਤਿਆਰ ਹੋਣ ਦੇ ਲਈ ਸਮਾਂ ਦੇ ਰਿਹਾ ਹੈ। ਅਸੀਂ ਕੀ ਹੋਣਾ ਹੈ? ਤਿਆਰ ਹੋਣਾ ਹੈ। ਜੇ ਸਾਡੀ ਤਿਆਰੀ ਨਾ ਰਹੀ ਤੇ ਫਿਰ ਅਸੀਂ ਇੱਥੇ ਹੀ ਰਹਿ ਜਾਣਾ ਹੈ। ਹਾਲੇਲੂਇਆ। ਕਿਸੇ ਪ੍ਰੋਗਰਾਮ ਤੇ ਜਾਣਾ ਹੋਵੇ ਤੇ ਅਸੀਂ ਤਿਆਰ ਨਹੀਂ ਹੁੰਦੇ, ਹੁੰਦੇ ਕਿ ਨਹੀਂ ਹੁੰਦੇ? ਉਦੋਂ ਅਸੀਂ ਕਿਸ ਤਰ੍ਹਾਂ ਸੋਚਦੇ ਹਾਂ ਕਿ ਮੈਂ ਸਾਰਿਆਂ ਤੋਂ ਅਲੱਗ ਹੀ ਦਿਖਾਂ। ਬੋਲ ਹਾਲੇਲੂਇਆ। ਤੇ ਕੀ ਪਰਮੇਸ਼ਵਰ ਦੇ ਰਾਜ ਦੇ ਲਈ ਤੁਹਾਨੂੰ ਖੋਜ ਕਰਨਾ ਜ਼ਰੂਰੀ ਨਹੀਂ ਹੈ? ਜ਼ਰੂਰੀ ਹੈ। ਤੁਸੀਂ ਪਰਮੇਸ਼ਵਰ ਨੂੰ ਕਹੋ, ਪ੍ਰਭੂ, ਮੈਂ ਤੇਰੀ ਖੋਜ ਕਰਾਂ ਤਾਂ ਕਿ ਮੈਂ ਤਿਆਰ ਹੋ ਸਕਾਂ। ਇਹ ਨਾ ਹੋਵੇ ਦਸ ਕੁਆਰੀਆਂ ਵਾਲੀ ਗੱਲ ਹੋ ਜਾਏ, ਪੰਜ ਪ੍ਰਭੂ ਦੇ ਨਾਲ ਚਲੇ ਗਈਆਂ ਤੇ ਪੰਜ ਰਹਿ। ਤੇ ਜਦੋਂ ਉਹਨਾਂ ਨੇ ਆਵਾਜ਼ ਦਿੱਤੀ, ਕੀ ਆਵਾਜ਼ ਆਈ? ਕਿ ਮੈਂ ਤੁਹਾਨੂੰ ਜਾਣਦਾ ਹੀ। ਇਹ ਨਾ ਹੋਵੇ ਅੰਤ ਦੇ ਸਮੇਂ ਦੇ ਅੰਦਰ ਅਸੀਂ ਤਿਆਰ ਨਾ ਹੋ ਸਕੀਏ, ਅਸੀਂ ਪ੍ਰਭੂ ਵਿੱਚ ਬਣ ਨਾ ਸਕੀਏ, ਅਸੀਂ ਬਪਤਿਸਮਾ ਨਾ ਲਈਏ, ਅਸੀਂ ਕਹੀਏ ਕੋਈ ਗੱਲ ਨਹੀਂ ਪ੍ਰਭੂ, ਜਦ ਤੂੰ ਆਏਗਾ ਉਦੋਂ ਮੈਂ ਬਪਤਿਸਮਾ ਲਊਂਗਾ, ਜਦੋਂ ਤੂੰ ਆਏਗਾ ਉਦੋਂ ਮੈਂ ਮਨ ਫਿਰਾਊਂਗਾ, ਜਦੋਂ ਤੂੰ ਆਏਗਾ ਉਦੋਂ ਮੈਂ ਪ੍ਰਾਰਥਨਾ ਕਰੂੰਗਾ, ਜਦੋਂ ਤੂੰ ਆਏਗਾ ਮੈਂ ਉਦੋਂ ਵਚਨ ਪੜੂੰਗਾ। ਤੇ ਪਰਮੇਸ਼ਰ ਕੀ ਕਹੇਗਾ? ਮੈਂ ਤੈਨੂੰ ਜਾਣਦਾ। ਸਮਝ ਆਈ? ਮੈਂ ਤੈਨੂੰ ਜਾਣਦਾ ਨਹੀਂ ਹਾਂ।
ਨਹੀਂ ਆ।
ਬੋਲ ਹਾਲੇਲੂਇਆ।
ਹਾਲੇਲੂਇਆ।
ਤਾਂ ਕੀ ਕਰਨਾ ਹੈ? ਪਰਮੇਸ਼ਵਰ ਨੂੰ ਆਪਣਾ ਮਨ, ਬੁਰਾ ਮਨ ਸੌਂਪਣਾ ਹੈ, ਅੱਛਾ ਮਨ ਪਰਮੇਸ਼ਵਰ ਦੇਗਾ। ਪਾਪ ਨੂੰ ਛੱਡਣਾ ਹੈ ਤੇ ਪਰਮੇਸ਼ਵਰ ਤੁਹਾਨੂੰ ਅੱਛਾ ਬਣਾਏਗਾ। ਬੋਲ ਹਾਲੇਲੂਇਆ।
ਹਾਲੇਲੂਇਆ।
ਤਾਂ ਅਜ਼ੀਜ਼ੋ, ਸਮਝਦੇ ਹੋ ਇਸ ਵਚਨ ਨੂੰ ਤਾਂ ਜ਼ਰੂਰ ਅੱਛੀ ਤਰ੍ਹਾਂ ਦੇ ਨਾਲ ਸਮਝ ਗਏ ਹੋ। ਆਈਏ ਭਜਨ ਸੰਹਿਤਾ ਯਾਨੀ ਕਿ ਜ਼ਬੂਰ ਅਧਿਆਇ ਚੌਦਾਂ ਉਹਦੀ ਪੰਜ ਆਇਤ ਨੂੰ ਪੜਾਂਗੇ।
वहां उन पर भय छा गया, क्योंकि परमेश्वर धर्मी लोगों के बीच में निरंतर रहता है।
हाँ। ਹਾਲੇਲੂਇਆ। ਕੀ ਛਾ ਗਿਆ? ਭੈ ਛਾ ਗਿਆ। ਔਰ ਧਰਮੀ ਲੋਕਾਂ ਦੇ ਵਿੱਚ ਪਰਮੇਸ਼ਵਰ ਰਹਿੰਦਾ ਹੈ। ਸਮਝ ਆਈ? ਸਾਡੇ ਵਿੱਚ ਕੌਣ ਹੈ?
ਪਰਮੇਸ਼ਵਰ।
ਪਰਮੇਸ਼ਵਰ। ਇੱਥੋਂ ਸਾਨੂੰ ਪਤਾ ਲੱਗਦਾ ਕਿ ਪਰਮੇਸ਼ਵਰ ਸਾਡੇ ਨਾਲ ਰਹਿੰਦਾ ਹੈ।
ਰਹਿੰਦਾ।
ਤਾਂ ਅਜ਼ੀਜ਼ੋ, ਧਰਮੀ ਦੇ ਵਿੱਚ ਪਰਮੇਸ਼ਵਰ ਰਹਿੰਦਾ ਹੈ। ਤਾਂ ਤੁਸੀਂ ਖੁਦਾ ਦੇ ਵਿੱਚ ਬੈਠੇ ਹੋ, ਉਹਦੇ ਤੋਂ ਡਰਦੇ ਹੋ, ਭੈ ਰੱਖਦੇ ਹੋ, ਤਾਂ ਸਮਝਦੇ ਹੋ ਕਿ ਖੁਦਾ ਦੀ ਹਜ਼ੂਰੀ 'ਚ ਬੈਠੇ ਹੋ, ਤਾਂ ਪਰਮੇਸ਼ਵਰ ਸਾਡੇ ਨਾਲ ਕੀ ਹੈ? ਰਹਿੰਦਾ ਹੈ। ਬੋਲ ਹਾਲੇਲੂਇਆ। ਜਾਂਚਦਾ ਹੈ ਪਰਮੇਸ਼ਵਰ ਸਾਡੇ ਮਨਾਂ ਨੂੰ, ਕੀ ਕਰਦਾ ਹੈ? ਜਾਂਚਦਾ ਹੈ। ਬੋਲ ਹਾਲੇਲੂਇਆ।
ਹਾਲੇਲੂਇਆ।
ਤਾਂ ਤੁਸੀਂ ਸਮਝ ਗਏ ਹੋਗੇ ਇਸ ਵਚਨਾਂ ਨੂੰ, ਉਮੀਦ ਕਰਦਾ। ਫਿਰ ਦੁਬਾਰਾ ਉਸੇ ਹੀ ਲਾਈਨ 'ਚ ਆ ਜਾਂਦੇ ਆ, ਪੜ੍ਹਨਾ ਥੋੜਾ ਜਿਹਾ।
ਯਿਸੂ ਨੇ ਉਹਨਾਂ ਨੂੰ ਉੱਤਰ ਦਿੱਤਾ, ਚੌਕਸ ਰਹੋ ਕਿ ਤੁਹਾਨੂੰ ਕੋਈ ਧੋਖਾ ਨਾ ਦੇਵੇ।
ਹਾਂ। ਹਾਂ। ਚੌਕਸ ਰਹੋ, ਧੋਖਾ ਨਾ ਦੇਵੇ। ਸਮਝ ਆਈ? ਹੁਣ ਤੁਸੀਂ ਚੌਕਸ ਰਹਿਣਾ ਹੈ, ਤੁਹਾਨੂੰ ਕੋਈ ਧੋਖਾ ਨਾ ਦੇਵੇ। ਬੋਲ ਹਾਲੇਲੂਇਆ। ਜਿਸ ਪਰਮੇਸ਼ਵਰ ਤੇ ਤੁਹਾਡਾ ਵਿਸ਼ਵਾਸ ਹੈ, ਉਸੇ ਪਰਮੇਸ਼ਵਰ ਤੇ ਤੁਹਾਡਾ ਵਿਸ਼ਵਾਸ ਰਹਿਣਾ ਚਾਹੀਦਾ ਹੈ। ਬੋਲ ਹਾਲੇਲੂਇਆ। ਕੋਈ ਤੁਹਾਨੂੰ ਆਣ ਕੇ ਫਸਾ ਰਿਹਾ ਹੈ ਤੇ ਇੱਕੋ ਹੀ ਗੱਲ ਕਹੋ, ਮੇਰਾ ਪਰਮੇਸ਼ਵਰ ਮੇਰੇ ਨਾਲ ਰਹਿੰਦਾ ਹੈ, ਮੇਰਾ ਪਰਮੇਸ਼ਵਰ ਮੇਰੇ ਅੰਦਰ ਰਹਿੰਦਾ ਹੈ, ਮੇਰਾ ਪਰਮੇਸ਼ਵਰ ਚਰਚਾਂ 'ਚ ਨਹੀਂ ਰਹਿੰਦਾ। ਇਸ ਗੱਲ ਨੂੰ ਧਿਆਨ ਰੱਖੋ। ਜਦੋਂ ਯੀਸ਼ੂ ਮਸੀਹ ਸਲੀਬ ਤੇ ਚੜ ਗਿਆ ਤੇ ਮੰਦਰ ਦਾ ਪਰਦਾ ਪਾਟ ਗਿਆ ਸੀ, ਸਮਝ ਆਈ ਨਾ? ਦੋ ਭਾਗ ਹੋ ਗਿਆ ਸੀ, ਕੋਈ ਜਾਣਦਾ ਹੋਏਗਾ ਮੇਰੇ ਖਿਆਲ।
ਹੋ ਗਿਆ।
ਬੋਲੋ ਹਾਲੇਲੂਇਆ। ਤਾਂ ਮੰਦਰ ਦਾ ਪਰਦਾ ਕੀ ਹੋ ਗਿਆ ਸੀ? ਦੋ ਭਾਗ ਹੋ ਗਿਆ ਸੀ। ਫਿਰ ਯੀਸ਼ੂ ਨੇ ਕਿਹਾ, ਨਹੀਂ, ਮੈਂ ਮੰਦਰਾਂ 'ਚ ਨਹੀਂ, ਮੈਂ ਮਨਾਂ 'ਚ ਰਹਿਣਾ ਪਸੰਦ ਕਰਦਾ ਹਾਂ।
ਕਰਦਾ ਹਾਂ।
ਖੁਦਾ ਦਾ ਕਲਾਮ ਜੇ ਪੁਰਾਣੇ ਨਿਯਮ ਨੂੰ ਪੜ੍ਹਦੇ ਤਾਂ ਉਹਦੇ ਲਿਖਿਆ, ਪਹਿਲਾਂ ਪਰਮੇਸ਼ਰ ਪਹਾੜਾਂ ਤੇ ਰਹਿੰਦਾ ਸੀ, ਹੁਣ ਪਰਮੇਸ਼ਰ ਮਨਾਂ 'ਚ ਰਹਿੰਦਾ ਹੈ। ਬੋਲੋ ਹਾਲੇਲੂਇਆ।
ਹਾਲੇਲੂਇਆ।
ਤਾਂ ਤੁਹਾਨੂੰ ਕੋਈ ਕਹੇ ਕਿ ਕਹੋ, ਮੇਰਾ ਪਰਮੇਸ਼ਰ ਮੇਰੇ ਮਨ ਮੇਰੇ ਮਨ 'ਚ ਮੇਰੇ ਨਾਲ ਨਾਲ ਰਹਿੰਦਾ ਹੈ। ਹਾਲੇਲੂਇਆ। ਕਿਉਂਕਿ ਖੁਦਾ ਦੇ ਕਲਾਮ 'ਚ ਕੀ ਲਿਖਿਆ ਹੈ? ਨਿਹਚਾ ਕਰਨ ਵਾਲਿਆਂ ਦੇ ਲਈ ਸਭ ਕੁਝ ਹੋ ਜਦੋਂ ਸਾਡੀ ਨਿਹਚਾ ਪਾਵਰਫੁਲ ਹੋ ਗਈ, ਸਾਡਾ ਵਿਸ਼ਵਾਸ ਤਗੜਾ ਹੋ ਗਿਆ, ਤਾਂ ਫਿਰ ਸਾਨੂੰ ਕਿਸੇ ਕੰਮ ਦੀ ਜ਼ਰੂਰਤ ਨਹੀਂ ਹੈ ਕਿ ਪਰਮੇਸ਼ਵਰ ਆ ਹੁੰਦਾ ਨਹੀਂ, ਪਰਮੇਸ਼ਵਰ ਆ ਤੂੰ ਅਹ, ਮੈਂ ਤੇਰੇ ਕੋਲ ਪ੍ਰਾਰਥਨਾ ਕੀਤੀ, ਤੂੰ ਕਰ ਨਹੀਂ ਸਕਿਆ, ਇਹ ਕਹਿਣ ਦੀ ਜ਼ਰੂਰਤ ਨਹੀਂ ਹੈ।
ਸਕਦਾ ਹੈ।
ਤਾਂ ਪਰਮੇਸ਼ਵਰ ਕੀ ਕਰਦਾ ਹੈ? ਸਭ ਕੁਝ ਹੋ ਕਹਿੰਦਾ, ਤੇਰੇ ਮੰਗਣ ਤੋਂ ਪਹਿਲਾਂ ਉਹ ਜਾਣਦਾ ਹੈ ਤੈਨੂੰ ਕੀ ਦੇਣਾ।
ਹਾਲੇਲੂਇਆ।
ਬੋਲ ਹਾਲੇਲੂਇਆ। ਤਾਂ ਜੇ ਉਹ ਸਾਡੇ ਮੰਗਣ ਤੋਂ ਪਹਿਲਾਂ ਜਾਣਦਾ ਹੈ ਉਹਨੇ ਸਾਨੂੰ ਕੀ ਦੇਣਾ ਹੈ, ਤੇ ਫਿਰ ਅਜੀਜੋ ਇਹ ਤਾਂ ਪਰੇਸ਼ਾਨੀ ਦੋ- ਲੋੜ ਹੀ ਨਹੀਂ ਰੱਖਣ ਦੀ ਕਿ ਪ੍ਰਭੂ ਤੂੰ ਮੈਨੂੰ ਦੇ ਨਹੀਂ ਸਕਦਾ। ਇਹ ਲਫ਼ਜ਼ ਬੋਲਣ ਦੀ ਲੋੜ ਹੀ ਨਹੀਂ ਕਿ ਪ੍ਰਭੂ ਤੂੰ ਸਾਨੂੰ ਕੁਝ ਕਰ ਹੀ ਨਹੀਂ ਸਕਦਾ। ਪਰਮੇਸ਼ਵਰ ਕਹਿੰਦਾ, ਨਹੀਂ, ਤੂੰ ਜਦੋਂ ਪੁਕਾਰੇ ਤੇ ਮੈਂ ਤੇਰੇ ਨਾਲ ਹਾਜ਼ਰ ਹਾਂ। ਬੋਲ ਹਾਲੇਲੂਇਆ।
ਹਾਲੇਲੂਇਆ।
ਸਮਝ ਆਈ? ਪਰਮੇਸ਼ਵਰ ਸਾਡੇ ਨਾਲ ਕੀ ਹੈ?
ਰਹਿੰਦਾ ਹੈ।
ਹਾਜ਼ਰ ਹੈ। ਬੋਲ ਹਾਲੇਲੂਇਆ।
ਹਾਲੇਲੂਇਆ।
ਇੱਕ ਮੈਂ ਦੱਸਣਾ ਚਾਹੁੰਦਾ ਜੀ, ਜਦੋਂ ਤੁਸੀਂ ਆ ਜਾਂਦੇ ਹੋ।